ਆਹ ਦੇਖ ਲਓ ਕਲਯੁਗ ਦਾ ਕਹਿਰ, ਹੁਣ ਕਿਹੜਾ ਟਾਈਮ ਆਪਾਂ ਨੂੰ ਦੇਖਣਾ ਪੈ ਰਿਹਾ ਵਾ ਕਿ 9-9 ਸਾਲ ਦੇ ਬੱਚੇ 7-7 ਸਾਲ ਦੀਆਂ ਬੱਚੀਆਂ ਤੋਂ ਗਲਤ ਫੋਟੋਆਂ ਮੰਗਵਾ ਰਹੇ ਨੇ ਇੰਟਰਨੈਟ ਦੇ ਉੱਪਰ। ਤੇ ਇਸੇ ਘਟਨਾ ਦੇ ਉੱਪਰ ਆਪਾਂ ਅੱਜ ਚਰਚਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਇੱਕ ਡਿਸਕਲੇਮਰ ਇੰਗਲਿਸ਼ ਦੇ ਵਿੱਚ ਦੇ ਦਈਏ ਤਾਂ ਕਿ ਆਪਣੀ ਵੀਡੀਓ ਨੂੰ ਡਾਊਨ ਨਾ ਕਰ ਦੇਵੇ ਫੇਸਬੁੱਕ ਜਾਂ YouTube ਕੋਈ ਵੀ। This video is not meant to harm the sentiments of anyone. It is purely made for educational purpose. ਤਾਂ ਆਓ ਗੱਲ ਕਰਦੇ ਹਾਂ। ਬ੍ਰੈਡ ਨੇ ਆਪਣੀ ਬੇਟੀ ਨੂੰ ਇੱਕ ਐਪ ਦੇ ਉੱਪਰ ਅਕਾਊਂਟ ਬਣਾ ਕੇ ਦਿੱਤਾ ਤੇ ਉਸ ਐਪ ਦਾ ਨਾਮ ਸੀ ਮਿਊਜ਼ੀਕਲੀ। ਜੀ ਹਾਂ, ਟਿਕਟੌਕ ਤੋਂ ਪਹਿਲਾਂ ਤੁਹਾਨੂੰ ਜੇਕਰ ਪਤਾ ਹੋਵੇ ਕਿ ਇਸ ਤੋਂ ਪਹਿਲਾਂ ਇੱਕ ਹੋਰ ਟਿਕਟੌਕ ਵਾਂਗੂ ਹੀ ਐਪ ਆਇਆ ਜਿਸ ਤੇ ਆਪਾਂ ਲਿਪ ਸਿੰਕ ਕਰ ਸਕਦੇ ਹਾਂ, ਜਿਸ ਦਾ ਨਾਮ ਸੀ ਮਿਊਜ਼ੀਕਲੀ, ਤੇ ਉਹਦੇ ਉੱਪਰ ਵੀ ਲੋਕੀ ਟਿਕਟੌਕ ਵਾਂਗੂ ਹੀ ਆਪਣੇ ਲਿਪ ਸਿੰਕ ਕਰਦੇ ਸਨ, ਨੱਚਦੇ ਗਾਉਂਦੇ ਸਨ। ਤੇ ਇਦਾਂ ਹੀ ਬ੍ਰੈਡ ਦੀ 7 ਸਾਲ ਦੀ ਬੇਟੀ ਮੈਡੀਸਨ ਦਾ ਅਕਾਊਂਟ ਬਣ ਗਿਆ ਉਸ ਦੇ ਉੱਪਰ, ਤੇ ਜਿਸ ਤੋਂ ਬਾਅਦ ਉਹ ਆਪਣੀਆਂ ਵੀਡੀਓ ਵਗੈਰਾ ਨੱਚ ਗਾ ਕੇ ਪਾਉਣ ਲੱਗ ਗਈਆਂ ਤਾਂ ਕਿ ਉਹ ਆਪਣੀ ਕ੍ਰੀਏਟੀਵਿਟੀ ਲੋਕਾਂ ਨੂੰ ਦਿਖਾ ਸਕੇ। ਤੇ ਉਸ ਦੇ ਬਾਪ ਨੇ ਵੀ ਉਸ ਚੀਜ਼ ਨੂੰ ਐਡਮਾਇਰ ਕੀਤਾ ਕਿ ਹਾਂ, ਤੂੰ ਆਪਣੀ ਕ੍ਰੀਏਟੀਵਿਟੀ ਅੱਗੇ ਦਿਖਾ। ਤੇ ਜਦੋਂ ਉਹ ਇਦਾਂ ਵੀਡੀਓ ਵਗੈਰਾ ਪਾ ਰਹੀਆਂ ਸਨ ਤਾਂ ਉਸ ਨੂੰ ਇੱਕ ਜੈਸੀ ਨਾਮ ਦੇ ਅਕਾਊਂਟ ਤੋਂ ਮੈਸੇਜ ਆਇਆ ਕਿ "Hello, hi, how are you?" ਵੀ ਤੂੰ ਕਿੰਨੇ ਸਾਲ ਦੀ ਹੈ, ਮੈਂ ਇੰਨੇ ਸਾਲ ਦੀ ਹਾਂ। ਹਾਲਾਂਕਿ ਉਹ ਇੱਕ ਮੁੰਡਾ ਸੀ ਜੋ ਕਿ ਫੇਕ ਆਈਡੀ ਬਣਾ ਕੇ ਮੈਡੀਸਨ ਦੇ ਨਾਲ ਗੱਲ ਕਰ ਰਿਹਾ ਸੀਗਾ। ਤਾਂ ਉਹ ਮੈਡੀਸਨ ਇੱਕ ਇਨੋਸੈਂਟ ਬੱਚੀ ਸੀ, ਉਹਨੂੰ ਕੁਝ ਵੀ ਨਹੀਂ ਪਤਾ ਸੀ ਦੁਨੀਆਦਾਰੀ ਬਾਰੇ। ਉਹ ਆਪਣੀ ਸੈਲਫੀਆਂ ਭੇਜ ਰਹੀ ਆ ਕਿ ਚਲੋ ਆਪਾਂ ਹਨਾ ਵੀ ਗੱਲਬਾਤ ਕਰਾਂਗੇ, ਆਪਣੀ ਸੋਸ਼ਲ ਸਕਿੱਲਸ ਵੱਧ ਜਾਂਦੀ ਹੈ ਜੇਕਰ ਇੱਕ ਵਧੀਆ ਤਰੀਕੇ ਨਾਲ ਹੋਵੇ। ਲੇਕਿਨ ਜੈਸੀ ਜਾਂ ਜੱਸਾ, ਪਤਾ ਨਹੀਂ ਕੌਣ ਸੀ, ਉਸ ਦੇ ਮਨ ਦੇ ਵਿੱਚ ਖੋਟ ਸੀ। ਉਸਨੇ ਮੈਡੀ ਤੋਂ ਉਸ ਦੀਆਂ ਗਲਤ ਫੋਟੋਆਂ ਮੰਗਵਾਉਣ ਦੀ ਡਿਮਾਂਡ ਰੱਖ ਦਿੱਤੀ। ਜੀ ਹਾਂ, ਉਹ ਮੈਡੀ ਨੂੰ ਕਹਿਣ ਲੱਗ ਗਿਆ ਕਿ ਤੂੰ ਮੈਨੂੰ ਫੋਟੋ ਆਪਣੀ ਸੈਲਫੀ ਦਾ ਭੇਜਦੀ ਆ, ਠੀਕ ਆ, ਚਲੋ ਬਹੁਤ ਵਧੀਆ, ਲੁਕਿੰਗ ਨਾਈਸ, ਬਟ ਮੈਨੂੰ ਹੁਣ ਇੱਕ ਆਪਣੀ ਕੱਪੜਿਆਂ ਤੋਂ ਬਿਨਾਂ ਦੀ ਫੋਟੋਆਂ ਭੇਜ। ਤਾਂ ਉਦੋਂ ਮੈਡੀਸਨ ਚਲੋ ਇੰਨੀ ਕੁ ਇੰਟੈਲੀਜੈਂਟ ਤੇ ਸਮਾਰਟ ਸੀ ਕਿ ਉਸਨੇ ਉਸ ਤੋਂ ਨਾ ਕਰ ਦਿੱਤੀ ਤੇ ਉਸਨੇ ਜਵਾਬ ਵੀ ਬਹੁਤ ਤਰੀਕੇ ਨਾਲ ਦਿੱਤਾ ਕਿ ਮੇਰੀ ਮੌਮ ਨੇ ਕਿਹਾ ਕਿ ਨਹੀਂ। ਅਤੇ ਬ੍ਰੈਡ ਨੂੰ ਵੀ ਇਸ ਚੀਜ਼ ਬਾਰੇ ਪਤਾ ਲੱਗ ਗਿਆ ਤੇ ਉਹਨੇ ਜਦ ਹੀ ਪੁਲਿਸ ਨੂੰ ਫੋਨ ਕੀਤਾ, ਅਥਾਰਟੀਜ਼ ਆਈਆਂ ਤੇ ਉਹਨਾਂ ਨੇ ਚੈੱਕ ਕੀਤਾ ਕਿ ਹਾਂ ਵੀ ਇਹਨਾਂ ਨੂੰ ਕੋਈ ਗਲਤ ਮੈਸੇਜ ਕਰ ਰਿਹਾ ਵਾ। ਉਸ ਦੀ ਛਾਣਬੀਨ ਹੋਈ। ਜਦੋਂ ਤੱਕ ਛਾਣਬੀਨ ਚੱਲ ਰਹੀ ਸੀ, ਬ੍ਰੈਡ ਨੇ ਉਹ ਸਕਰੀਨਸ਼ਾਟ ਤੇ ਉਹ ਸਾਰੇ ਆਈਡੀ ਦਾ ਡਿਟੇਲਸ ਵਗੈਰਾ ਆਪਣੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਤੇ ਉਸਨੇ ਕਿਹਾ ਕਿ ਮੈਨੂੰ ਪਤਾ ਲੋਕੀ ਮੈਨੂੰ ਬਲੇਮ ਕਰਨਗੇ ਕਿ ਤੁਸੀਂ ਆਪਣੀ ਬੱਚੀ ਨੂੰ ਇੰਨੀ ਛੋਟੀ ਨੂੰ ਅਕਾਊਂਟ ਬਣਾ ਕੇ ਹੀ ਕਿਉਂ ਦਿੱਤਾ, ਪਰ ਮੈਂ ਇਦਾਂ ਇਸ ਲਈ ਕਰ ਰਿਹਾ ਵਾਂ ਤਾਂ ਕਿ ਇਹ ਚੀਜ਼ ਕਦੇ ਵੀ ਕਿਸੇ ਹੋਰ ਪੇਰੈਂਟਸ ਦੇ ਨਾਲ ਨਾ ਹੋਣ, ਉਹ ਅਵੇਅਰ ਰਹਿਣ। ਤੇ ਇਦਾਂ ਹੀ ਇੰਸਟਾਗ੍ਰਾਮ ਨੇ ਬੜਾ ਹੀ ਵਧੀਆ ਫੀਚਰ ਲਿਆਂਦਾ ਵਾ, ਜਿਹਦੇ ਵਿੱਚ ਜੇਕਰ ਉਹਨਾਂ ਦਾ ਬੱਚਾ ਪੇਰੈਂਟਸ ਦਾ ਅਕਾਊਂਟ ਚਲਾ ਰਿਹਾ ਵਾ ਤਾਂ ਇੱਕ ਸੁਪਰਵਿਜ਼ਨ ਵਾਲੀ ਆਪਸ਼ਨ ਆ, ਜਿਹਦੇ ਵਿੱਚ ਪੇਰੈਂਟਸ ਨੂੰ ਸਾਰੀ ਡਿਟੇਲਸ ਪਹੁੰਚ ਜਾਂਦੀ ਹੈ ਆਪਣੇ ਬੱਚਿਆਂ ਦੀ ਕਿ ਉਹ ਕਿਹਦੇ ਨਾਲ ਚੈਟ ਕਰ ਰਹੇ ਨੇ, ਕੀ ਦੇਖ ਰਹੇ ਨੇ, ਕੀ ਨਹੀਂ ਦੇਖ ਰਹੇ। ਤੇ ਮਿਊਜ਼ੀਕਲੀ ਵਾਲਿਆਂ ਨੂੰ ਲੋਕੀ ਬਲੇਮ ਕਰਨ ਲੱਗ ਗਏ ਵੀ ਤੁਸੀਂ ਇਹਦੇ ਆਪਣੇ ਮਾੜਾ ਮੋਟਾ ਰੱਖੋ ਇਹਨੂੰ ਸੇਫਟੀ ਪ੍ਰੀਕਾਸ਼ਨ ਵਗੈਰਾ, ਬਟ ਉਹਨਾਂ ਨੇ ਕਿਹਾ ਕਿ ਸਾਡੀ ਟਰਮਸ ਐਂਡ ਕੰਡੀਸ਼ਨ ਦੇ ਵਿੱਚ ਪ੍ਰੋਪਰ ਲਿਖਿਆ ਹੋਇਆ ਵਾ ਕਿ 13 ਸਾਲ ਤੋਂ ਘੱਟ ਦੀ ਉਮਰ ਦੇ ਬੱਚੇ ਸਾਡਾ ਐਪ ਨਾ ਯੂਜ਼ ਕਰਨ, ਤੇ ਜਦੋਂ ਸਾਡਾ ਕੋਈ ਐਪ ਯੂਜ਼ ਕਰ ਲੈਂਦਾ ਵਾ ਤਾਂ ਉਹ ਆਟੋਮੈਟਿਕਲੀ ਟਰਮਸ ਐਂਡ ਕੰਡੀਸ਼ਨ ਦੇ ਨਾਲ ਐਗਰੀ ਕਰਕੇ ਹੀ ਯੂਜ਼ ਕਰਦਾ ਵਾ। ਜਦੋਂ ਟਿੱਕ ਵੱਜਦੇ ਨਾ, ਬਹੁਤ ਸਾਰੇ ਲੋਕ ਆਪ ਤੁਹਾਡੇ ਮੇਰੇ ਵਰਗੇ, ਆਪਾਂ ਜਦੋਂ ਵੀ ਕੋਈ ਐਪ ਯੂਜ਼ ਕਰਦੇ ਆ ਤਾਂ ਟਰਮਸ ਐਂਡ ਕੰਡੀਸ਼ਨ ਨਹੀਂ ਪੜ੍ਹਦੇ, ਬਟ ਉਸ ਤੋਂ ਬਾਅਦ ਨਤੀਜੇ ਵੀ ਆਪਾਂ ਨੂੰ ਹੀ ਭੁਗਤਣੇ ਪੈਂਦੇ ਆ। ਤਾਂ ਮਿਊਜ਼ੀਕਲੀ ਨੇ ਆਪਣਾ ਪੱਲਾ ਝਾੜ ਦਿੱਤਾ, ਕੇਸ ਦੀ ਅੱਗੇ ਕੋਈ ਛਾਣਬੀਨ ਨਹੀਂ ਹੋਈ, ਉਹ ਮਾਮਲਾ ਇੱਥੇ ਠੱਪ ਹੋ ਗਿਆ। ਪਰ ਉਹਨੇ ਆਪਣਾ ਸੋਸ਼ਲ ਮੀਡੀਆ ਤੇ ਜਾਰੀ ਰੱਖਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਦਾਂ ਬਚਾ ਸਕਦੇ ਹੋ ਤੇ ਇੱਕ ਬਾਪ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਵਾ, ਚਾਹੇ ਉਹਨੂੰ ਆਪਣੀ ਫੈਮਿਲੀ ਡਿਟੇਲਸ ਹੀ ਨਾ ਰਿਵੀਲ ਕਰਨੀ ਪਵੇ।